ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸਟੇਟ ਦੀ ਮੀਟਿੰਗ ਜਿਹੜੀ ਬਾਡੀ ਦੀ ਹੋਈ ਹੈ ਸੁਖਚੈਨਾ ਸਾਹਿਬ ਫਗਵਾੜਾ ਵਿਖੇ, ਇਹਦੇ ਵਿੱਚ ਮੁੱਖ ਇਸ਼ੂ ਜਿਹੜਾ ਸੀਗਾ, ਉਹ ਜਿਹੜੀ ਸਾਡੀ ਕੱਲ੍ਹ 17 ਤਰੀਕ ਦੀ ਸ਼ੰਭੂ ਬਾਰਡਰ ਤੇ ਰੇਲ ਰੋਕੋ, ਉਹਦੇ ਤੇ ਸ਼ਮੂਲੀਅਤ ਆਪਣੀ ਜਥੇਬੰਦੀ ਦੀ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਵੱਧ ਤੋਂ ਵੱਧ, ਉਹਦੇ ਸੰਬੰਧ ਦੇ ਵਿੱਚ ਡਿਊਟੀਆਂ ਲਾਈਆਂ ਗਈਆਂ ਸਾਰਿਆਂ ਬਲਾਕਾਂ ਨੂੰ ਵੀ ਆਪਣੇ ਆਪਣੇ ਬਲਾਕਾਂ ਤੋਂ ਤੁਸੀਂ ਘੱਟ ਤੋਂ ਘੱਟ ਤਿੰਨ ਤਿੰਨ ਗੱਡੀਆਂ, ਚਾਰ ਚਾਰ ਗੱਡੀਆਂ ਲੈ ਕੇ ਜਾਣਾ ਹੈ। ਸੋ ਉਹਦੇ ਮੁਤਾਬਕ ਇੱਕ ਹੋਈ ਹੈ, ਇੱਕ ਸੈਕੰਡ ਹੋਈ ਹੈ ਭਈ ਜਿਹੜੀ ਇਸ ਦੇ ਵਿੱਚ ਆਪਾਂ ਬੀਜੇਪੀ ਨੂੰ ਸਵਾਲ ਕਰਨੇ ਨੇ, ਉਹ ਪੋਸਟਰ ਲਾਣੇ ਨੇ ਔਰ ਉਹ ਹਰ ਜਿਹੜੇ ਪਿੰਡ ਦੇ ਵਿੱਚ ਬੈਨਰ ਲੱਗਣੇ ਚਾਹੀਦੇ ਆ, ਜਿਹਦੇ ਵਿੱਚ ਸਵਾਲ ਕਰਨੇ ਨੇ ਭਈ ਸ਼ੁਭਕਰਨ ਦਾ ਕੀ ਕਸੂਰ ਸੀ ਜਿਹਦੇ ਗੋਲੀਆਂ ਮਾਰੀਆਂ ਗਈਆਂ, ਜਿਹਦੇ ਵਿੱਚ ਆਪਣੀ ਰਾਜਧਾਨੀ ਨੂੰ ਨਹੀਂ ਜਾਣ ਦਿੱਤਾ ਸਾਨੂੰ, ਕੀ ਕਸੂਰ ਸੀ, ਜਿਹਦੇ ਵਿੱਚ 2014 ਨਰਿੰਦਰ ਮੋਦੀ ਜੀ ਨੇ ਕਿਹਾ ਸੀ ਕਿ ਅਸੀਂ ਸੱਤਾ 'ਚ ਆਉਂਦੇ ਹਾਂ ਤੇ ਪਹਿਲੀ ਕੈਬਨਿਟ ਦੇ ਵਿੱਚ ਹੀ ਜਿਹੜਾ ਪੂਰਨ ਕਰਜ਼ਾ ਮਾਫ ਕਰਾਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਲਖੀਮਪੁਰ ਖੀਰੀ ਦਾ ਇਨਸਾਫ ਨਹੀਂ ਹਾਲੇ ਤੱਕ ਮਿਲਿਆ, ਕਿਉਂ ਨਹੀਂ ਮਿਲਿਆ? ਸਾਰੇ ਸਵਾਲ ਉਹਦੇ ਤੇ ਹੋਣਗੇ। ਉਹ ਪੋਸਟਰ ਹਰ ਨਗਰ ਦੇ ਵਿੱਚ, ਕੁਝ ਨਗਰਾਂ 'ਚ ਲੱਗ ਵੀ ਗਏ ਨੇ, ਪਰ ਹਰ ਨਗਰ 'ਚ ਲੱਗਣਾ ਚਾਹੀਦਾ, ਉਹਦੇ ਬਾਰੇ ਚਰਚਾ ਕੀਤੀ ਗਈ। ਤੇ ਤੀਸਰਾ ਏਜੰਡਾ ਸਾਡਾ ਸੀ ਗੰਨੇ ਦੀ ਬਕਾਇਆ ਰਾਸ਼ੀ ਨੂੰ ਲੈ ਕੇ। ਗੰਨੇ ਦੀ ਜਿਹੜੀ ਬਕਾਇਆ ਰਾਸ਼ੀ ਹੈ, ਉਹ ਲਗਭਗ ਪੰਜਾਬ ਦੀਆਂ ਸਾਰੀਆਂ ਪ੍ਰਾਈਵੇਟ ਮਿੱਲਾਂ ਵੱਲ ਹਜੇ ਥੋੜ੍ਹੀ ਥੋੜ੍ਹੀ ਕਿਸਾਨਾਂ ਦੀ ਰਹਿੰਦੀ ਹੈ ਔਰ 55.5 ਰੁਪਈਏ ਜਿਹੜੇ ਆ ਉਹ ਪੰਜਾਬ ਸਰਕਾਰ ਨੇ ਪਾਉਣੇ ਸੀ ਸਾਡੇ ਖਾਤਿਆਂ ਦੇ ਵਿੱਚ, ਜਿਹੜੇ ਹਾਲੇ ਤੱਕ 1 ਰੁਪਈਆ ਵੀ ਨਹੀਂ ਪਿਆ। ਜਿਹੜਾ ਕਰੋੜਾਂ ਹੀ ਰੁਪਈਆ ਕਿਸਾਨਾਂ ਦਾ, ਕਈ ਸੌ ਕਰੋੜ ਰੁਪਈਆ, ਉਹ ਹਾਲੇ ਤੱਕ ਬਕਾਇਆ ਖੜ੍ਹਾ ਹੈ। ਉਹ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜਲਦ ਤੋਂ ਜਲਦ ਪਾਏ ਜਾਣ, ਨਹੀਂ ਤਾਂ ਅਗਲੀ ਮੀਟਿੰਗ ਸਾਡੀ ਜਿਹੜੀ ਹੈ ਉਹ ਜਲਦ ਕਰਕੇ ਅਸੀਂ ਕਾਲ ਦੇਵਾਂਗੇ ਹਾਈਵੇ ਬੰਦ ਕਰਨੇ ਦੀ। ਸੋ ਇਹ ਸਰਕਾਰ ਨੂੰ ਚੇਤਾਵਨੀ ਹੈ। ਤੇ ਇੱਕ ਸਾਡਾ ਫਗਵਾੜਾ ਮਿਲ ਦਾ ਇਸ਼ੂ ਹੈ। ਸਾਡੀ ਜਿਹੜੀ ਬਕਾਇਆ ਰਾਸ਼ੀ ਆ, ਹੁਣ ਤੱਕ ਤੈਅ ਹੋਇਆ ਸੀ ਕਿ 30 ਅਪ੍ਰੈਲ ਤੱਕ ਜਿਹੜਾ ਪਿਛਲਾ ਬਕਾਇਆ ਪੰਜਾਬ ਸਰਕਾਰ ਨੇ ਜ਼ਿੰਮੇਵਾਰੀ ਚੱਕੀ ਸੀ ਤੇ ਜਿਹੜੇ ਨਵੇਂ ਓਨਰ ਆ ਉਹ ਸਾਡੀ ਪੇਮੈਂਟ ਕਲੀਅਰ ਕਰਨਗੇ, ਪਰ ਉਹ ਹਾਲੇ ਤੱਕ ਨਹੀਂ ਹੋਈ। ਜੇਕਰ ਉਹ ਨਹੀਂ ਪੇਮੈਂਟ ਕਲੀਅਰ ਕਰਦੇ ਤੇ ਫਿਰ ਅਸੀਂ ਮੀਟਿੰਗ ਕਰਕੇ ਵੱਡੀ ਕਾਲ ਦੇਵਾਂਗੇ, ਜਿਹਦੇ ਵਿੱਚ ਫਗਵਾੜੇ ਹਾਈਵੇ ਵੀ ਜਾਮ ਕਰ ਸਕਦੇ ਆ, ਕੋਈ ਹੋਰ ਰੂਪਰੇਖਾ ਵੀ ਹੋ ਸਕਦੀ ਹੈ। ਸੋ ਉਹ ਜਲਦ ਤੋਂ ਜਲਦ ਅਸੀਂ ਕਰਨ ਜਾ ਰਹੇ ਹਾਂ। ਜੇ ਸਾਡੀ ਉਹ ਪੇਮੈਂਟ ਪਿਛਲੀ ਬਕਾਇਆ ਨਹੀਂ ਪੈਂਦੀ ਤੇ ਕਰੰਟ ਸੀਜ਼ਨ ਦੀ ਪੇਮੈਂਟ ਜਿਹੜੀ ਹੈ ਉਹ ਵੀ ਫਗਵਾੜਾ ਮਿਲ ਦੀ ਸਾਡੀ ਜਿਹੜੀ ਉਹ ਪੇਮੈਂਟ ਤੁਰੰਤ ਸਾਡੇ ਖਾਤਿਆਂ 'ਚ ਪਵਾਈ ਜਾਵੇ ਪੰਜਾਬ ਸਰਕਾਰ ਨੂੰ। ਅੱਜ ਦਾ ਮੇਨ ਏਜੰਡੇ ਸਾਡੇ ਤਿੰਨ ਜਿਹੜੇ ਇੱਥੇ ਸੀਗੇ ਔਰ ਇਹ ਵਿਚਾਰੇ ਗਏ ਔਰ ਸਰਬਸੰਮਤੀ ਨਾਲ ਇਹ ਪਾਸ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਮੀਟਿੰਗ ਕਰਕੇ ਜਿਹੜਾ ਐਜੀਟੇਸ਼ਨ ਦਾ ਸੱਦਾ ਦਿੱਤਾ ਜਾਊਗਾ।